ਜਿਨ੍ਹਾਂ ਨੇ ਉੱਡਣਾ ਹੋਵੇ ਉਹ ਹਵਾ ਨਹੀਂ ਵੇਖਿਆ ਕਰਦੇ, ਜਿਨ੍ਹਾਂ ਨੇ ਉੱਡਣਾ ਹੋਵੇ ਉਹ ਹਵਾ ਨਹੀਂ ਵੇਖਿਆ ਕਰਦੇ, ਜੋ ਸੂਰਜ ਵਾਂਗ ਚੜ੍ਹਦੇ ਨੇ ਕਦੇ ਘਟਾ ਨਹੀਂ ਵੇਖਿਆ ਕਰਦੇ, ਕਦੇ ਘਟਾ ਨਹੀਂ ਵੇਖਿਆ ਕਰਦੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਸਾਡਾ YouTube channel Divjot Academy। ਮੇਰਾ ਨਾਮ ਹੈ ਮਨਪ੍ਰੀਤ ਕੌਰ, ਮੈਂ ਪੰਜਾਬੀ ਵਿਭਾਗ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਰਿਸਰਚ ਸਕਾਲਰ ਹਾਂ। ਪੇਪਰ ਦੇ ਵਿੱਚ ਰਹਿ ਗਏ ਨੇ ਬਹੁਤ ਹੀ ਥੋੜੇ ਦਿਨ ਤੇ ਤੁਸੀਂ ਸਾਰੇ ਬਹੁਤ ਮਿਹਨਤ ਕਰ ਰਹੇ ਹੋ, ਇਸ ਬਾਰੇ ਮੈਨੂੰ ਪਤਾ ਹੈ। ਬਹੁਤ ਸਾਰੇ ਮੈਨੂੰ ਮੈਸੇਜ ਆਉਂਦੇ ਨੇ ਕਿ ਇਹ ਵਾਲਾ ਵਿਸ਼ਾ ਕਰਵਾ ਦਿਓ, ਉਹ ਵਾਲਾ ਵਿਸ਼ਾ ਕਰਵਾ ਦਿਓ। ਤੁਸੀਂ ਹੌਸਲਾ ਰੱਖੋ, ਮੈਂ ਸਾਰੇ ਹੀ ਵਿਸ਼ੇ ਕਵਰ ਕਰਾਂਗੀ। ਸਾਨੂੰ ਕਾਫੀ ਜ਼ਿਆਦਾ ਮੈਸੇਜ ਆਏ ਕਿ ਖੋਜ ਦੇ ਬਾਰੇ ਸਾਨੂੰ ਦੱਸਿਆ ਜਾਵੇ ਜਾਂ ਖੋਜ ਨਾਲ ਸੰਬੰਧਿਤ MCQ ਸਾਨੂੰ ਕਰਵਾਏ ਜਾਣ, ਤਾਂ ਅੱਜ ਦਾ ਵਿਸ਼ਾ ਸਪੈਸ਼ਲ ਤੁਹਾਡੀ ਡਿਮਾਂਡ ਤੇ ਲੈ ਕੇ ਆਏ ਹਾਂ, ਪੰਜਾਬੀ ਖੋਜ ਸਿਧਾਂਤ ਦੇ MCQ, ਜਿਹੜੇ ਕਿ 2 in 1 ਹੋਏਗੀ ਇਹ ਵੀਡੀਓ ਵੀ। ਇਹਦੇ ਵਿੱਚ ਵੀ ਅਸੀਂ ਤੁਹਾਨੂੰ ਜਾਣਕਾਰੀ ਵੀ ਦਵਾਂਗੇ ਤੇ ਨਾਲ ਦੀ ਨਾਲ ਕੁਐਸਚਨ ਆਨਸਰਸ ਵੀ ਕਰਾਵਾਂਗੇ। ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿਆਂ ਕਿ ਬਹੁਤ ਸਾਰੇ ਵਿਦਿਆਰਥੀ ਅਜਿਹੇ ਨੇ ਜਿਹੜੇ ਵੀਡੀਓ ਤਾਂ ਦੇਖਦੇ ਨੇ ਪਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਦੇ। ਮੇਰਾ ਵੀ ਤੁਸੀਂ ਹੌਸਲਾ ਵਧਾ ਸਕਦੇ ਹੋ ਚੈਨਲ ਨੂੰ ਸਬਸਕ੍ਰਾਈਬ ਕਰਕੇ, ਤਾਂ ਕਿ ਮੈਨੂੰ ਮੋਟੀਵੇਸ਼ਨ ਮਿਲਦੀ ਰਹੇ ਤੇ ਮੈਂ ਤੁਹਾਡੇ ਲਈ ਹੋਰ ਜ਼ਿਆਦਾ ਵੀਡੀਓਜ਼ ਲੈ ਕੇ ਆਉਂਦੀ ਰਵਾਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਤੇ ਕਮੈਂਟ ਕਰਨਾ ਨਾ ਭੁੱਲਿਆ ਕਰੋ। ਸ਼ੁਰੂ ਕਰਦੇ ਹਾਂ ਸਾਡਾ ਅੱਜ ਦਾ ਵਿਸ਼ਾ। ਸਾਡਾ ਪਹਿਲਾ ਸਵਾਲ ਹੈ, ਪੰਜਾਬੀ ਖੋਜ ਨਾਲ ਸੰਬੰਧਿਤ ਰਸਾਲਿਆਂ ਦਾ ਸਹੀ ਜੁੱਟ ਹੈ। ਨੰਬਰ 1 ਸ਼ਬਦ, ਪਰਖ, ਪ੍ਰਤੀਮਾਨ, ਪ੍ਰਵਚਨ। ਨੰਬਰ 2 ਪਰਖ, ਖੋਜ ਪ੍ਰਬੰਧ, ਆਲੋਚਨਾ, ਸਮਦਰਸ਼ੀ। ਨੰਬਰ 3 ਖੋਜ ਪੱਤਰਿਕਾ, ਆਲੋਚਨਾ, ਸਿਰਜਣਾ, ਸ਼ਬਦ। ਨੰਬਰ 4 ਕਹਾਣੀ ਧਾਰਾ, ਖੋਜ ਦਰਪਣ, ਪੰਜਾਬੀ ਦੁਨੀਆ, ਸਮਦਰਸ਼ੀ। ਪਿਆਰੇ ਵਿਦਿਆਰਥੀਓ, ਅਸੀਂ ਖੋਜ ਨਾਲ ਸੰਬੰਧਿਤ ਪੰਜਾਬੀ ਰਸਾਲਿਆਂ ਦਾ ਜੁੱਟ ਦੱਸਣਾ ਹੈ, ਤਾਂ ਜਿਹੜੀ ਪਹਿਲੀ ਆਪਸ਼ਨ ਹੈ ਉਹ ਗਲਤ ਹੈ, ਦੂਸਰੀ ਆਪਸ਼ਨ ਵੀ ਗਲਤ ਹੈ, ਚੌਥੀ ਆਪਸ਼ਨ ਵੀ ਗਲਤ ਹੈ। ਇਹਦੀ ਜਿਹੜਾ ਸਹੀ ਉੱਤਰ ਹੈ ਉਹ ਹੈ ਖੋਜ ਪੱਤਰਿਕਾ, ਆਲੋਚਨਾ, ਸਿਰਜਣਾ ਤੇ ਸ਼ਬਦ। ਇਹ ਚਾਰ ਰਸਾਲਿਆਂ ਦੇ ਨਾਮ ਤੁਸੀਂ ਚੰਗੀ ਤਰ੍ਹਾਂ ਯਾਦ ਕਰ ਲਓ। ਇਹ ਚਾਰੇ ਦੇ ਚਾਰੇ ਰਸਾਲੇ ਖੋਜ ਨਾਲ ਸੰਬੰਧਿਤ ਨੇ ਤੇ ਖੋਜ ਦੇ ਬਾਰੇ ਹੀ ਇਹਨਾਂ ਦੇ ਵਿੱਚ ਛਪਦਾ ਹੈ। ਨਵੀਂ ਨਵੀਂ ਖੋਜ ਜਿਹੜੀ ਆ ਉਹ ਇਹਦੇ ਵਿੱਚ ਛਪਦੀ ਰਹਿੰਦੀ ਹੈ। ਤਾਂ ਇਹ ਜਿਹੜੇ ਚਾਰ ਰਸਾਲੇ ਨੇ ਇਹਨਾਂ ਦੇ ਨਾਮ ਤੁਹਾਨੂੰ ਟਿਪਸ ਤੇ ਯਾਦ ਹੋਣੇ ਚਾਹੀਦੇ ਨੇ। ਇਹ ਪੇਪਰ ਦੇ ਵਿੱਚ ਕਈ ਵਾਰੀ ਕੁਐਸਚਨ ਰਿਪੀਟ ਹੋ ਚੁੱਕਿਆ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਪੰਜਾਬੀ ਖੋਜ ਪ੍ਰਬੰਧ ਲਿਖਣ ਲਈ ਕਿਹੜੀ ਸਟਾਈਲ ਸ਼ੀਟ ਵਧੇਰੇ ਯੋਗ ਹੈ? ਪੰਜਾਬੀ ਖੋਜ ਪ੍ਰਬੰਧ ਅਸੀਂ ਕਿਹੜੀ ਸਟਾਈਲ ਸ਼ੀਟ ਤੇ ਲਿਖਦੇ ਹਾਂ? Number 1 SSI, number 2 Chicago style manual, number 3 DLA, number 4 MLA। Punjabi ਖੋਜ ਪ੍ਰਬੰਧ ਲਿਖਣ ਦੇ ਲਈ ਜਿਹੜੀ ਸਟਾਈਲ ਸ਼ੀਟ ਦੀ ਵਰਤੋਂ ਹੁੰਦੀ ਆ ਉਹ ਹੈਗੀ ਆ MLA। ਚੌਥੀ ਆਪਸ਼ਨ ਬਿਲਕੁਲ ਸਹੀ ਆ। ਅਸੀਂ MLA sheet ਦੇ ਉੱਤੇ ਹੀ ਪੂਰੇ ਦਾ ਪੂਰਾ ਖੋਜ ਪ੍ਰਬੰਧ ਲਿਖਦੇ ਹਾਂ ਤੇ ਇਹਦੀ ਹੀ ਅੱਜ ਤੱਕ ਵਰਤੋਂ ਹੁੰਦੀ ਆਈ ਆ। ਅੱਗੇ ਚੱਲਦੇ ਹਾਂ।
ਸਾਡਾ ਸਵਾਲ ਹੈ, ਖੇਤਰੀ ਖੋਜ ਵਿਧੀ ਦੇ ਮੁੱਖ ਸੰਦ ਹਨ। ਤੁਸੀਂ ਜੇ ਖੇਤਰੀ ਖੋਜ ਕਰਨ ਜਾਣਾ ਵਾ ਤਾਂ ਉਹਦੇ ਕਿਹੜੇ-ਕਿਹੜੇ ਫੀਲਡ ਵਰਕ ਦੇ ਕਿਹੜੇ-ਕਿਹੜੇ ਸੰਦ ਹੋਣਗੇ? ਨੰਬਰ 1 ਪਰਿਕਲਪਨਾ, ਪ੍ਰਸ਼ਨਾਵਲੀ, ਮੁਲਾਕਾਤ, ਸੂਚਕ। ਨੰਬਰ 2 ਟੇਬਲ ਵਿਧੀ, ਪ੍ਰਸ਼ਨਾਵਲੀ, ਟੇਪ ਰਿਕਾਰਡਰ, ਸੂਚਕ। ਨੰਬਰ 3 ਪ੍ਰਸ਼ਨਾਵਲੀ, ਟੇਪ ਰਿਕਾਰਡਰ, ਸੂਚਕ, ਮੁਲਾਕਾਤ। ਨੰਬਰ 4 ਪ੍ਰਸ਼ਨਾਵਲੀ, ਟੇਪ ਰਿਕਾਰਡਰ, ਸੂਚਕ ਤੇ ਪੁਸਤਕ ਸੂਚੀ। ਹੁਣ ਅਸੀਂ ਆਪਸ਼ਨਸ ਨੂੰ ਧਿਆਨ ਨਾਲ ਦੇਖਦੇ ਹਾਂ। ਪਹਿਲੀ ਆਪਸ਼ਨ ਹੈ ਪਰਿਕਲਪਨਾ, ਪ੍ਰਸ਼ਨਾਵਲੀ, ਮੁਲਾਕਾਤ ਤੇ ਸੂਚਕ। ਇਹ ਜਿਹੜਾ ਆਪਣੇ ਆਪ ਦੇ ਵਿੱਚ ਅਧੂਰੀ ਸਟੇਟਮੈਂਟ ਆ। ਪਹਿਲੀ ਗੱਲ ਤਾਂ ਪਰਿਕਲਪਨਾ ਦੀ ਸਾਨੂੰ ਜਿਹੜੀ ਹੈ ਲੋੜ ਨਹੀਂ ਪੈਂਦੀ, ਹਾਈਪੋਥੀਸਿਸ ਦੀ ਸਾਨੂੰ ਖੇਤਰੀ ਖੋਜ ਦੇ ਵਿੱਚ ਲੋੜ ਨਹੀਂ ਪੈਂਦੀ। ਥੋੜਾ ਬਹੁਤਾ ਹਾਈਪੋਥੀਸਿਸ ਅਸੀਂ ਲਾ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਜਿਹੜਾ ਵਾ ਇੰਨੇ ਕੁ ਏਰੀਏ ਨੂੰ ਕਵਰ ਕਰ ਸਕਦੇ ਹਾਂ ਜਾਂ ਇੰਨੀਆਂ ਕੁ ਚੀਜ਼ਾਂ ਜਿਹੜੀਆਂ ਉਹਦੇ ਵਿੱਚ ਹੋਣਗੀਆਂ, ਪਰ ਜ਼ਿਆਦਾਤਰ ਪਰਿਕਲਪਨਾ ਜਿਹੜੀ ਆ ਉਹ ਹਾਈਪੋਥੀਸਿਸ ਲੈ ਕੇ ਅਸੀਂ ਨਹੀਂ ਚੱਲਦੇ, ਕਿਉਂਕਿ ਖੇਤਰੀ ਖੋਜ ਦੇ ਵਿੱਚ ਐਗਜ਼ੈਕਟ ਕੁਝ ਵੀ ਨਹੀਂ ਕਿਹਾ ਜਾ ਸਕਦਾ ਹੁੰਦਾ। ਖੇਤਰੀ ਖੋਜ 'ਚ ਕੋਈ ਵੀ ਨਤੀਜਾ ਨਿਕਲ ਸਕਦਾ ਹੁੰਦਾ, ਉਸ ਖੇਤਰ 'ਚ ਜਾ ਕੇ ਉੱਥੋਂ ਦੇ ਲੋਕਾਂ ਨੂੰ ਮਿਲ ਕੇ ਹੀ ਜਿਹੜੀ ਗੱਲ ਆ ਉਹ ਸਾਨੂੰ ਪਤਾ ਲੱਗਦੀ ਹੈ। ਤਾਂ ਇਹਦਾ ਜਿਹੜੀ ਪਹਿਲੀ ਆਪਸ਼ਨ ਉਹ ਇਸ ਲਈ ਗਲਤ ਹੋ ਜਾਂਦੀ ਹੈ ਕਿਉਂਕਿ ਇਹਦੇ ਵਿੱਚ ਪਰਿਕਲਪਨਾ, ਪ੍ਰਸ਼ਨਾਵਲੀ, ਮੁਲਾਕਾਤ ਤੇ ਸੂਚਕ ਆ, ਤਾਂ ਪਰਿਕਲਪਨਾ ਦੀ ਲੋੜ ਨਹੀਂ ਹੈ, ਇਸ ਕਰਕੇ ਗਲਤ ਹੋ ਗਿਆ। ਦੂਸਰਾ ਹੈ ਟੇਬਲ ਵਿਧੀ, ਪ੍ਰਸ਼ਨਾਵਲੀ, ਟੇਪ ਰਿਕਾਰਡਰ ਤੇ ਸੂਚਕ। ਇਸ ਦੇ ਵਿੱਚ ਜਿਹੜੀ ਟੇਬਲ ਵਿਧੀ ਆ ਉਹ ਇੰਨੀ ਜ਼ਿਆਦਾ ਇੰਪੋਰਟੈਂਟ ਨਹੀਂ ਆ, ਕਿਉਂਕਿ ਚਲੋ ਠੀਕ ਆ, ਤੁਸੀਂ ਟੇਬਲ ਵਿਧੀ ਦੇ ਰਾਹੀਂ ਕੁਝ ਸਵਾਲ ਤਿਆਰ ਕਰ ਵੀ ਲਏ, ਤੁਸੀਂ ਇੱਕ ਟੇਬਲ ਬਣਾ ਲਿਆ ਜਿਹਦੇ ਰਾਹੀਂ ਤੁਸੀਂ ਸੋਚਦੇ ਹੋ ਕਿ ਮੈਂ ਇਹ ਪ੍ਰਸ਼ਨ ਪੁੱਛੂੰਗਾ, ਪਰ ਪੁੱਛੋਗੇ ਕਿਹਨੂੰ? ਕਿਉਂਕਿ ਤੁਸੀਂ ਟੇਬਲ ਵਿਧੀ ਤਿਆਰ ਕਰ ਲਈ, ਪ੍ਰਸ਼ਨਾਵਲੀ ਤਿਆਰ ਕਰ ਲਈ, ਟੇਪ ਰਿਕਾਰਡਰ ਤਿਆਰ ਕਰ ਲਿਆ, ਸੂਚਕ ਜਾਣੀ ਕਿ ਸੂਚਨਾ ਦੇਣ ਵਾਲਾ ਵੀ ਤਿਆਰ ਕਰ ਲਿਆ ਕਿ ਕੌਣ ਤੁਹਾਨੂੰ ਲੈ ਕੇ ਜਾਏਗਾ ਉਸ ਏਰੀਏ ਦੇ ਵਿੱਚ, ਕੌਣ ਤੁਹਾਨੂੰ ਜਿਹੜੀਆਂ ਚੀਜ਼ਾਂ ਦੇ ਬਾਰੇ ਜਾਣਕਾਰੀ ਪ੍ਰੋਵਾਈਡ ਕਰਵਾਏਗਾ, ਉਹ ਵੀ ਲੱਭ ਲਿਆ, ਪਰ ਤੁਸੀਂ ਮੁਲਾਕਾਤ ਤਾਂ ਕਿਸੇ ਨਾਲ ਵੀ ਨਹੀਂ ਕੀਤੀ। ਤਾਂ ਇਹ ਆਪਸ਼ਨ ਵੀ ਜਿਹੜੀ ਉਹ ਗਲਤ ਹੋ ਜਾਂਦੀ ਹੈ। ਸਾਡੇ ਕੋਲ ਰਹਿ ਜਾਂਦੀ ਹੈ ਤੀਸਰੀ ਆਪਸ਼ਨ ਤੇ ਚੌਥੀ ਆਪਸ਼ਨ। ਪਹਿਲਾਂ ਅਸੀਂ ਚੌਥੀ ਆਪਸ਼ਨ ਦੇਖਦੇ ਹਾਂ, ਪ੍ਰਸ਼ਨਾਵਲੀ, ਟੇਪ ਰਿਕਾਰਡਰ, ਸੂਚਕ ਤੇ ਪੁਸਤਕ ਸੂਚੀ। ਪੁਸਤਕ ਸੂਚੀ ਦਾ ਖੇਤਰੀ ਖੋਜ ਦੇ ਵਿੱਚ ਕੋਈ ਕਾਰਜ ਨਹੀਂ ਆ। ਪੁਸਤਕ ਸੂਚੀ ਦੀ ਲੋੜ ਸਾਨੂੰ ਫੀਲਡ ਵਰਕ ਦੇ ਲਈ ਨਹੀਂ ਪੈਂਦੀ ਜਾਂ ਬਹੁਤ ਰੇਅਰ ਪੈਂਦੀ ਹੈ, ਬਹੁਤ ਥੋੜੀ ਪੈਂਦੀ ਹੈ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਹੈ। ਸਾਡੇ ਕੋਲ ਸਹੀ ਆਪਸ਼ਨ ਬਚਦੀ ਆ ਪ੍ਰਸ਼ਨਾਵਲੀ, ਟੇਪ ਰਿਕਾਰਡਰ, ਸੂਚਕ ਤੇ ਮੁਲਾਕਾਤ। ਪਹਿਲੇ ਨੰਬਰ ਤੇ ਤਾਂ ਤੁਹਾਡੇ ਕੋਲੇ ਪ੍ਰਸ਼ਨ ਹੋਣੇ ਜ਼ਰੂਰੀ ਨੇ। ਤੁਸੀਂ ਖੇਤਰੀ ਖੋਜ ਕਰਨ ਜਾ ਰਹੇ ਹੋ, ਤੁਸੀਂ ਕਿਹੜੇ-ਕਿਹੜੇ ਸਵਾਲਾਂ ਦੇ ਜਵਾਬ ਲੈਣ ਜਾ ਰਹੇ ਹੋ, ਤੁਸੀਂ ਕਿਹੜੇ ਸਵਾਲ ਨੇ ਜਿਨ੍ਹਾਂ ਦੇ ਬਾਰੇ ਦੇ ਵਿੱਚ ਗੱਲਬਾਤ ਕਰੋਗੇ ਉੱਥੇ ਜਾ ਕੇ, ਤਾਂ ਤੁਹਾਡੀ ਪ੍ਰਸ਼ਨਾਵਲੀ ਤਿਆਰ ਹੋਣੀ ਚਾਹੀਦੀ ਹੈ। ਪਹਿਲੇ ਨੰਬਰ ਤੇ ਆਉਂਦੀ ਹੈ ਪ੍ਰਸ਼ਨਾਵਲੀ, ਦੂਜੇ ਨੰਬਰ ਤੇ ਟੇਪ ਰਿਕਾਰਡਰ। ਫਿਰ ਤੁਸੀਂ ਸਾਰੀਆਂ ਗੱਲਾਂ ਕਾਹਦੇ ਵਿੱਚ ਰਿਕਾਰਡ ਕਰੋਗੇ, ਤੁਸੀਂ ਸਾਰਾ ਰਿਕਾਰਡ ਕਿੱਦਾਂ ਤਿਆਰ ਕਰੋਗੇ, ਉਹਦੇ ਲਈ ਤੁਹਾਨੂੰ ਲੋਕਾਂ ਦੀਆਂ ਜਿਹੜੀਆਂ ਗੱਲਾਂ ਨੇ ਉਹ ਇੰਨ ਬਿੰਨ ਚਾਹੀਦੀਆਂ ਹੋਣਗੀਆਂ ਅੱਗੇ ਸ਼ੋਅ ਕਰਨ ਦੇ ਲਈ ਜਾਂ ਆਪਣੇ ਥੀਸਿਸ ਦੇ ਵਿੱਚ ਲਿਖਣ ਦੇ ਲਈ, ਡਾਟਾ ਦੀ ਵੈਰੀਫਿਕੇਸ਼ਨ ਦੇ ਲਈ ਕਿ ਤੁਸੀਂ ਸੱਚਮੁੱਚ ਇਹ ਡਾਟਾ ਜਿਹੜਾ ਸੱਚੀ ਕਲੈਕਟ ਕੀਤਾ ਵਾ, ਤਾਂ ਉਹਦੇ ਲਈ ਤੁਹਾਡੇ ਕੋਲ ਟੇਪ ਰਿਕਾਰਡਰ ਹੋਣਾ ਚਾਹੀਦਾ। ਨੰਬਰ 3 ਤੇ ਸੂਚਕ। ਸੂਚਕ ਦੀ ਬਹੁਤ ਜ਼ਿਆਦਾ ਮਹੱਤਤਾ ਵਾ। ਜੇ ਤੁਹਾਡੇ ਕੋਲ ਸੂਚਕ ਹੋਏਗਾ ਜਿਹੜਾ ਤੁਹਾਨੂੰ ਸੂਚਨਾ ਦੇਗਾ ਕਿ ਤੁਹਾਨੂੰ ਕਿਹੜੇ ਏਰੀਏ 'ਚ ਜਾਣਾ ਚਾਹੀਦਾ, ਤੁਹਾਨੂੰ ਕਿਹੜੀ ਕਿਹੜੀਆਂ ਚੀਜ਼ਾਂ ਕਵਰ ਕਰਨੀਆਂ ਚਾਹੀਦੀਆਂ ਨੇ, ਉੱਥੇ ਤੁਹਾਡਾ ਕੋਈ ਜਾਣਕਾਰ ਹੋਣਾ, ਤਾਂ ਸੂਚਕ। ਉਸ ਤੋਂ ਬਾਅਦ ਮੁਲਾਕਾਤ, ਫਿਰ ਤੁਸੀਂ ਲੋਕਾਂ ਨਾਲ ਮੁਲਾਕਾਤ ਕਰੋਗੇ ਤੇ ਫਿਰ ਤੁਸੀਂ ਉੱਥੋਂ ਦੀਆਂ ਚੀਜ਼ਾਂ ਇਕੱਠੀਆਂ ਕਰਾਂਗੇ। ਇਹਨੂੰ ਮੈਂ ਉਦਾਹਰਣ ਦੇ ਤੌਰ ਤੇ ਦੱਸ ਦਿੰਦੀ ਹਾਂ। ਤੁਸੀਂ ਮੰਨ ਲਓ ਕਿ ਲੋਕ ਗੀਤ ਇਕੱਠੇ ਕਰਨ ਦਾ ਖੇਤਰੀ ਕਾਰਜ ਕਰਨ ਜਾ ਰਹੇ ਹੋ। ਤੁਸੀਂ ਜੇ ਲੋਕ ਗੀਤ ਇਕੱਠੇ ਕਰਨੇ ਨੇ ਤਾਂ ਪਹਿਲਾਂ ਤੁਹਾਡੇ ਕੋਲ ਸਵਾਲ ਹੋਣੇ ਚਾਹੀਦੇ ਆ ਕਿ ਤੁਸੀਂ ਕਿਹੜੇ ਇਲਾਕੇ ਦੇ ਲੋਕ ਗੀਤ ਇਕੱਠੇ ਕਰਨੇ ਨੇ, ਫਿਰ ਉਹਦੇ ਵਿੱਚ ਤੁਸੀਂ ਕਿਹੜੇ-ਕਿਹੜੇ ਪ੍ਰਸ਼ਨ ਪੁੱਛਣੇ ਨੇ ਉਹਨਾਂ ਲੋਕਾਂ ਨੂੰ ਜਾ ਕੇ ਕਿ ਲੋਕ ਗੀਤਾਂ ਬਾਰੇ ਤੁਹਾਨੂੰ ਕੀ ਪਤਾ, ਲੋਕ ਗੀਤ ਕਿਹੋ ਜਿਹੇ ਹੁੰਦੇ ਨੇ, ਲੋਕ ਗੀਤਾਂ ਦੇ ਵਿੱਚ ਕਿਹੜੀ-ਕਿਹੜੀ ਵੰਨ ਸਵੰਨਤਾ ਆ ਰਹੀ ਆ। ਤੇ ਇਹਦੀ ਤੁਸੀਂ ਇੱਕ ਪ੍ਰਸ਼ਨਾਵਲੀ ਤਿਆਰ ਕਰੋਗੇ। ਫਿਰ ਟੇਪ ਰਿਕਾਰਡਰ ਚੋਂ ਗੀਤ ਇਕੱਠੇ ਕਰਨ ਦੀ ਕੋਸ਼ਿਸ਼ ਕਰੋਗੇ, ਉਸ ਇਲਾਕੇ ਦੇ ਗੀਤ, ਫਿਰ ਤੁਸੀਂ ਸੂਚਕ ਦੀ ਮਦਦ ਲਓਗੇ ਤੇ ਫਿਰ ਮੁਲਾਕਾਤਾਂ ਕਰੋਗੇ। ਤਾਂ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ, ਇਹ ਸਹੀ ਸਾਡਾ ਜਿਹੜਾ ਖੋਜ ਵਿਧੀ ਦਾ ਸੰਦ ਆ ਉਹ ਬਣਦਾ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਖੋਜ ਕਾਰਜ ਦਾ ਸਹੀ ਕ੍ਰਮਿਕ ਵਿਕਾਸ ਹੈ। ਖੋਜ ਕਾਰਜ ਕਰਨ ਦਾ ਸਹੀ ਕ੍ਰਮਿਕ ਵਿਕਾਸ ਦੱਸਣਾ ਸੀ। ਨੰਬਰ 1, ਖੋਜਾਰਥੀ ਦੀ ਰੁਚੀ, ਖੋਜ ਵਿਸ਼ੇ ਦੀ ਚੋਣ, ਨਿਗਰਾਨ ਦੀ ਚੋਣ, ਖੋਜ ਵਿਧੀ ਤੇ ਰੂਪਰੇਖਾ। ਨੰਬਰ 2, ਖੋਜ ਵਿਸ਼ੇ ਦੀ ਚੋਣ, ਖੋਜਾਰਥੀ ਦੀ ਰੁਚੀ, ਨਿਗਰਾਨ, ਖੋਜ ਵਿਧੀ ਤੇ ਰੂਪਰੇਖਾ। ਨੰਬਰ 3, ਨਿਗਰਾਨ, ਖੋਜ ਵਿਸ਼ੇ ਦੀ ਚੋਣ, ਖੋਜਾਰਥੀ ਦੀ ਰੁਚੀ ਤੇ ਨਿਸ਼ਕਰਸ਼। ਨੰਬਰ 4, ਸੰਕੇਤਾਵਲੀ, ਖੋਜ ਵਿਸ਼ੇ ਦੀ ਚੋਣ, ਨਿਗਰਾਨ ਅਤੇ ਨਿਸ਼ਕਰਸ਼। ਹੁਣ ਅਸੀਂ ਇਹਦਾ ਸਹੀ ਕ੍ਰਮਿਕ ਵਿਕਾਸ ਕਿ ਕਿਵੇਂ ਕਿਵੇਂ ਚੱਲੂਗੀ ਖੋਜ, ਇਹ ਦੱਸਣਾ। ਹੁਣ ਚੌਥੀ ਆਪਸ਼ਨ 'ਚ ਹੈ ਸੰਕੇਤਾਵਲੀ, ਖੋਜ ਵਿਸ਼ੇ ਦੀ ਚੋਣ, ਨਿਗਰਾਨ ਤੇ ਨਿਸ਼ਕਰਸ਼। ਜਦੋਂ ਅਸੀਂ ਹਜੇ ਖੋਜ ਵਿਸ਼ੇ ਦੀ ਚੋਣ ਹੀ ਨਹੀਂ ਕੀਤੀ ਤਾਂ ਪਹਿਲਾਂ ਹੀ ਸਾਡੇ ਕੋਲ ਸੰਕੇਤਾਵਲੀ ਕਿੱਥੋਂ ਆ ਗਈ? ਉਸ ਤੋਂ ਬਾਅਦ ਨਿਗਰਾਨ ਤੇ ਨਿਸ਼ਕਰਸ਼ ਦਾ ਕੋਈ ਮੀਨਿੰਗ ਨਹੀਂਗਾ। ਇਹ ਜਿਹੜਾ ਆਪਸ਼ਨ ਉਹ ਗਲਤ ਹੋ ਜਾਂਦੀ ਹੈ, ਕਿਉਂਕਿ ਪਹਿਲਾਂ ਤਾਂ ਅਸੀਂ ਖੋਜ ਵਿਸ਼ੇ ਦੀ ਚੋਣ ਹੀ ਕਰਾਂਗੇ ਨਾ, ਤਾਂ ਇਹ ਜਿਹੜੀ ਗੱਲ ਹੈ ਬਿਲਕੁਲ ਗਲਤ ਆ। ਤੀਸਰੀ ਹੈ ਆਪਸ਼ਨ ਨਿਗਰਾਨ, ਖੋਜ ਵਿਸ਼ੇ ਦੀ ਚੋਣ, ਖੋਜਾਰਥੀ ਦੀ ਰੁਚੀ ਤੇ ਨਿਸ਼ਕਰਸ਼। ਇਹ ਵੀ ਜਿਹੜੀ ਆਪਸ਼ਨ ਉਹ ਗਲਤ ਆ, ਕਿਉਂਕਿ ਠੀਕ ਆ ਤੁਸੀਂ ਪਹਿਲਾਂ ਨਿਗਰਾਨ ਲੱਭ ਲਿਆ, PhD ਸ਼ੁਰੂ ਕਰਨ ਦੇ ਲਈ ਤੁਹਾਡੇ ਕੋਲ ਗਾਈਡ ਹੋਣਾ ਜ਼ਰੂਰੀ ਹੈ, ਗਾਈਡ ਨੂੰ ਅਸੀਂ ਨਿਗਰਾਨ ਕਹਿੰਦੇ ਆ। ਇਹ ਵੀ ਠੀਕ ਆ ਕਿ ਖੋਜ ਵਿਸ਼ੇ ਦੀ ਚੋਣ ਕਰ ਲਈ, ਪਰ ਖੋਜਾਰਥੀ ਦੀ ਰੁਚੀ ਬਾਅਦ ਵਿੱਚ ਪੁੱਛਣ ਦਾ ਕੀ ਮੀਨਿੰਗ ਆ? ਪਹਿਲਾਂ ਪੁੱਛਾਂਗੇ ਨਾ, ਤਾਂ ਖੋਜਾਰਥੀ ਦੀ ਰੁਚੀ ਖੋਜ ਵਿਸ਼ੇ ਦੀ ਚੋਣ ਤੋਂ ਪਹਿਲਾਂ ਆਊਗੀ। ਇਸ ਕਰਕੇ ਇਹ ਕ੍ਰਮਿਕ ਵਿਕਾਸ ਵੀ ਸਹੀ ਨਹੀਂ ਆ। ਇਹ ਆਪਸ਼ਨ ਵੀ ਸਾਡੇ ਕੋਲੇ ਕੀ ਹੋ ਜਾਂਦੀ ਆ? ਗਲਤ ਹੋ ਜਾਂਦੀ ਹੈ। ਦੂਸਰੀ ਆਪਸ਼ਨ ਹੈ ਖੋਜ ਵਿਸ਼ੇ ਦੀ ਚੋਣ, ਖੋਜਾਰਥੀ ਦੀ ਰੁਚੀ, ਨਿਗਰਾਨ, ਖੋਜ ਵਿਧੀ ਤੇ ਰੂਪਰੇਖਾ। ਇਹ ਵੀ ਬਿਲਕੁਲ ਗਲਤ ਆ, ਕਿਉਂਕਿ ਫੇਰ ਖੋਜਾਰਥੀ ਦੀ ਰੁਚੀ ਜਿਹੜੀ ਉਹ ਪਿੱਛੇ ਚਲੀ ਗਈ। ਖੋਜਾਰਥੀ ਦੀ ਰੁਚੀ ਅਸੀਂ ਪਹਿਲਾਂ ਪੁੱਛਾਂਗੇ ਕਿ ਉਹ ਕਰਨਾ ਕੀ ਚਾਹੁੰਦਾ, ਉਹਦਾ ਕਾਹਦੇ ਵਿੱਚ ਇੰਟਰਸਟ ਆ, ਉਹ ਨਾਵਲ ਤੇ ਕੰਮ ਕਰੇਗਾ, ਉਹ ਨਾਟਕ ਤੇ ਕੰਮ ਕਰੇਗਾ, ਉਹ ਕਹਾਣੀ ਤੇ ਕੰਮ ਕਰੇਗਾ ਜਾਂ ਫਿਰ ਉਹ ਕਵਿਤਾ ਦੇ ਉੱਤੇ ਕੰਮ ਕਰੇਗਾ। ਇਹ ਸਾਰੀਆਂ ਗੱਲਾਂ ਅਸੀਂ ਪਹਿਲਾਂ ਤੈਅ ਕਰਾਂਗੇ। ਇਹ ਆਪਸ਼ਨ ਵੀ ਗਲਤ ਹੋ ਗਈ।
ਪਹਿਲੀ ਆਪਸ਼ਨ ਹੈ ਖੋਜਾਰਥੀ ਦੀ ਰੁਚੀ, ਬਿਲਕੁਲ ਠੀਕ ਆ। ਪਹਿਲਾਂ ਤੁਸੀਂ ਖੋਜਾਰਥੀ ਦੀ ਰੁਚੀ ਹੀ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਜਾਂ ਖੋਜਾਰਥੀ ਖੁਦ ਆਪਣੀ ਰੁਚੀ ਬਾਰੇ ਸੋਚੇਗਾ ਕਿ ਮੈਂ ਕਿਹੜੀ ਫੀਲਡ ਦੇ ਵਿੱਚ ਕੰਮ ਕਰਨਾ। ਫਿਰ ਉਹ ਖੋਜ ਵਿਸ਼ੇ ਦੀ ਚੋਣ ਕਰੇਗਾ ਕਿ ਮੈਂ ਕਿਹੜੇ ਵਿਸ਼ੇ ਦੇ ਉੱਤੇ ਕੰਮ ਕਰਨਾ ਵਾ, ਉਹਦਾ ਜਿਹੜਾ ਸਪੈਸੀਫਿਕ ਏਰੀਆ ਕੀ ਹੋਊਗਾ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਇਨਕਲੂਡ ਹੋਣਗੀਆਂ, ਉਹਦੇ ਵਿੱਚ ਕਿਹੜੀਆਂ ਸਮੱਸਿਆਵਾਂ ਨੇ ਜਿਹੜੀਆਂ ਉਹ ਫਾਈਂਡ ਕਰੇਗਾ, ਤਾਂ ਉਹ ਖੋਜ ਵਿਸ਼ੇ ਦੀ ਚੋਣ ਕਰੇਗਾ। ਉਸ ਤੋਂ ਬਾਅਦ ਨਿਗਰਾਨ ਦੀ ਚੋਣ ਕਰੇਗਾ। ਗਾਈਡ ਲੈਣਾ ਕੋਈ ਸੌਖੀ ਚੀਜ਼ ਨਹੀਂ ਹੁੰਦੀ ਤੇ ਦੂਸਰੇ ਨੰਬਰ ਤੇ ਗਾਈਡ ਲੈਣ ਵੇਲੇ ਧਿਆਨ ਰੱਖਣਾ ਹੁੰਦਾ ਕਿ ਜਿਸ ਵਿਸ਼ੇ ਦੇ ਉੱਤੇ ਮੇਰੀ ਰੁਚੀ ਆ, ਜਿਹੜਾ ਵਿਸ਼ਾ ਮੈਂ ਕਰਨ ਜਾ ਰਿਹਾ, ਕਿ ਉਸ ਵਿਸ਼ੇ ਦੇ ਉੱਤੇ ਮੇਰੇ ਨਿਗਰਾਨ ਦੀ ਪਕੜ ਹੈ, ਕਿ ਮੇਰਾ ਨਿਗਰਾਨ ਵੀ ਉਸੇ ਵਿਸ਼ੇ ਨਾਲ ਸੰਬੰਧਿਤ ਆ। ਤਾਂ ਇਹਦੇ ਲਈ ਫੇਰ ਅਸੀਂ ਤੀਸਰੇ ਨੰਬਰ ਤੇ ਨਿਗਰਾਨ ਦੀ ਚੋਣ ਕਰਦੇ ਹਾਂ। ਉਸ ਤੋਂ ਬਾਅਦ ਹੈ ਖੋਜ ਵਿਧੀ ਤੇ ਰੂਪਰੇਖਾ। ਫਿਰ ਉਹ ਖੋਜ ਵਿਧੀ ਤੈਅ ਕਰੇਗਾ ਕਿ ਉਹਦੀ ਖੋਜ ਕਿੰਨਾ ਪੈਰਾਮੀਟਰਸ ਤੇ ਖਰੀ ਉਤਰੇਗੀ, ਉਹ ਕਿਹੜੀ ਵਿਧੀ ਦੇ ਰਾਹੀਂ ਉਹ ਖੋਜ ਨੂੰ ਪਹਿਚਾਣੇਗਾ, ਮਾਰਕਸਵਾਦੀ ਐਂਗਲ ਤੋਂ ਦੇਖੇਗਾ, ਸਮਾਜ ਸ਼ਾਸਤਰੀ ਐਂਗਲ ਤੋਂ ਦੇਖੇਗਾ ਜਾਂ ਕਿਸ ਐਂਗਲ ਤੋਂ ਜਿਹੜੀ ਉਹਦੀ ਖੋਜ ਆ ਉਹਦੀ ਚਰਚਾ ਕਰੇਗਾ। ਉਸ ਤੋਂ ਬਾਅਦ ਉਹ ਰੂਪਰੇਖਾ ਤਿਆਰ ਕਰੇਗਾ ਕਿ ਹੁਣ ਉਹਦੀ ਖੋਜ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਆਉਣਗੀਆਂ। ਰੂਪਰੇਖਾ ਅਸੀਂ ਕਹਿੰਦੇ ਹਾਂ ਜਿਹਦੇ ਵਿੱਚ ਅਸੀਂ ਖੋਜ ਨਾਲ ਸੰਬੰਧਿਤ ਜਿਹੜਾ ਵਿਸ਼ਾ ਵਾ ਉਹਦਾ ਪ੍ਰੋਪਰ ਇੱਕ ਆਊਟਲੈਟ ਤਿਆਰ ਕਰਦੇ ਹਾਂ, ਜਿਹਦੇ ਵਿੱਚ ਅਸੀਂ ਚੈਪਟਰਾਈਜੇਸ਼ਨ ਵੀ ਕਰਦੇ ਹਾਂ ਕਿ ਮੇਰੇ ਪਹਿਲੇ ਚੈਪਟਰ 'ਚ ਕੀ ਆਏਗਾ, ਦੂਜੇ ਚੈਪਟਰ 'ਚ ਕੀ ਆਏਗਾ, ਤੀਜੇ ਚੈਪਟਰ 'ਚ ਕੀ ਆਏਗਾ। ਉਹਦੇ ਵਿੱਚ ਪੂਰੀ ਡਿਟੇਲਡ ਜਾਣਕਾਰੀ ਹੁੰਦੀ ਹੈ ਕਿ ਮੇਰਾ ਟੌਪਿਕ ਕੀ ਆ, ਫਿਰ ਮੇਰੇ ਟੌਪਿਕ ਦੇ ਵਿੱਚ ਮੈਂ ਕਿਹੜੀਆਂ-ਕਿਹੜੀਆਂ ਚੀਜ਼ਾਂ ਲੈ ਰਿਹਾ, ਮੇਰਾ ਹਾਈਪੋਥੀਸਿਸ ਕੀ ਆ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਹ ਰੂਪਰੇਖਾ ਚ ਆਉਂਦੀਆਂ ਨੇ। ਤਾਂ ਪਹਿਲੀ ਆਪਸ਼ਨ ਬਿਲਕੁਲ ਸਹੀ ਬਣਦੀ ਆ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਪੁਸਤਕ ਪ੍ਰਾਚੀਨ ਬੀੜਾਂ ਦਾ ਕਰਤਾ ਖੋਜੀ ਵਿਦਵਾਨ ਹੈ। Number 1 doctor Ganda Singh, number 2 doctor Taran Singh, number 3 doctor Kirpal Singh, number 4 GB Singh. ਪੁਸਤਕ ਪ੍ਰਾਚੀਨ ਬੀੜਾਂ, ਪ੍ਰਾਚੀਨ ਬੀੜਾਂ ਪਿਆਰੇ ਵਿਦਿਆਰਥੀਓ ਲਿਖੀ ਹੈ ਜੀਬੀ ਸਿੰਘ ਦੀ। ਸਹੀ ਆਪਸ਼ਨ ਹੈ ਚੌਥੀ ਆਪਸ਼ਨ। ਅਗਲਾ ਸਵਾਲ, ਪੈਰ ਟਿੱਪਣੀਆਂ ਅੰਕਿਤ ਕਰਨ ਦੀ ਪ੍ਰਮਾਣਿਕ ਵਿਧੀ ਹੈ। ਨੰਬਰ 1 ਲੇਖਕ ਦਾ ਨਾਮ, ਉਪਨਾਮ, ਪੁਸਤਕ ਦਾ ਨਾਮ, ਪ੍ਰਕਾਸ਼ਨ ਦਾ ਨਾਮ, ਪੰਨਾ। ਨੰਬਰ 2 ਲੇਖਕ ਦਾ ਨਾਮ, ਪੁਸਤਕ ਦਾ ਨਾਮ, ਪ੍ਰਕਾਸ਼ਨ ਦਾ ਨਾਮ, ਪ੍ਰਕਾਸ਼ਨ ਸਥਾਨ, ਪ੍ਰਕਾਸ਼ਨ ਦਾ ਵਰਾ, ਪੰਨਾ। ਨੰਬਰ 3 ਲੇਖਕ ਦਾ ਉਪਨਾਮ, ਨਾਮ, ਪੁਸਤਕ ਦਾ ਨਾਮ, ਪ੍ਰਕਾਸ਼ਨ ਵਰਾ, ਪ੍ਰਕਾਸ਼ਨ ਸਥਾਨ। ਨੰਬਰ 4 ਪੁਸਤਕ ਦਾ ਨਾਮ, ਲੇਖਕ ਦਾ ਨਾਮ, ਪ੍ਰਕਾਸ਼ਨ ਦਾ ਨਾਮ, ਪ੍ਰਕਾਸ਼ਨ ਵਰਾ। ਪਹਿਲਾਂ ਤਾਂ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਪੈਰ ਟਿੱਪਣੀਆਂ ਹੁੰਦੀਆਂ ਕੀ ਆ। ਪੈਰ ਟਿੱਪਣੀਆਂ ਲਿਖਿਆ ਆ ਜੇ, ਚਾਹੇ ਫੁੱਟਨੋਟ ਲਿਖਿਆ ਆ ਜੇ, ਪੈਰ ਟਿੱਪਣੀਆਂ ਤੇ ਫੁੱਟਨੋਟ ਸੇਮ ਗੱਲ ਆ। ਪੈਰ ਟਿੱਪਣੀਆਂ ਕੀ ਹੁੰਦੀਆਂ ਨੇ? ਜਦੋਂ ਅਸੀਂ ਥੀਸਿਸ ਲਿਖਦੇ ਹਾਂ ਤਾਂ ਉਹਦੇ ਵਿੱਚ ਅਸੀਂ ਕੁਝ ਕਿਤਾਬਾਂ ਦਾ ਹਵਾਲਾ ਦਿੰਦੇ ਹਾਂ ਆਪਣੀ ਗੱਲ ਨੂੰ ਸਿੱਧ ਕਰਨ ਦੇ ਲਈ ਜਾਂ ਉਸ ਗੱਲ ਨੂੰ ਰੱਦ ਕਰਨ ਦੇ ਲਈ। ਤਾਂ ਉਹ ਜਿਹੜੀ ਅਸੀਂ ਹਵਾਲਾ ਦਿੰਦੇ ਹਾਂ ਉਹਦੇ ਬਾਰੇ ਅਸੀਂ ਉਸ ਚੈਪਟਰ ਦੇ ਅਖੀਰ ਦੇ ਵਿੱਚ ਜਾਂ ਫਿਰ ਉਸੇ ਪੰਨੇ ਦੇ ਅਖੀਰ ਦੇ ਵਿੱਚ ਅਸੀਂ ਦੱਸਦੇ ਹਾਂ ਕਿ ਇਹ ਹਵਾਲਾ ਮੈਂ ਕਿੱਥੋਂ ਲਿਆ। ਇਹਨੂੰ ਦੱਸਣ ਦਾ ਕਾਰਨ ਇਹ ਹੁੰਦਾ ਕਿ ਜਿਹੜਾ ਵੀ ਬੰਦਾ ਉਸ ਥੀਸਿਸ ਨੂੰ ਪੜ੍ਹ ਰਿਹਾ ਵਾ, ਚਾਹੇ ਉਹ ਨਿਗਰਾਨ ਪੜ੍ਹ ਰਿਹਾ, ਚਾਹੇ ਉਹ ਅੱਗੇ ਤੁਹਾਡਾ ਐਗਜ਼ਾਮੀਨਰ ਪੜ੍ਹ ਰਿਹਾ, ਚਾਹੇ ਕੋਈ ਸਟੂਡੈਂਟ ਪੜ੍ਹ ਰਿਹਾ, ਉਹਨੂੰ ਇਹ ਪਤਾ ਲੱਗ ਜੇ ਕਿ ਸੰਬੰਧਿਤ ਹਵਾਲਾ ਤੁਸੀਂ ਕਿੱਥੋਂ ਲਿਆ ਵਾ, ਕਿਹੜੀ ਕਿਤਾਬ ਚੋਂ ਲਿਆ, ਤਾਂ ਕਿ ਜੇ ਅਗਲਾ ਕੋਈ ਬੰਦਾ ਉਸੇ ਟੌਪਿਕ ਤੇ ਰਿਸਰਚ ਕਰੇ ਕਿਸੇ ਹੋਰ ਐਂਗਲ ਤੋਂ, ਉਹਨੂੰ ਉਹਦਾ ਜਿਹੜਾ ਸਮਾਂ ਬਚ ਸਕੇ ਤੇ ਉਹਨੂੰ ਇਹ ਪਤਾ ਲੱਗ ਸਕੇ ਕਿ ਤੁਸੀਂ ਹਵਾਲੇ ਕਿੱਥੋਂ ਕਿੱਥੋਂ ਲਏ ਸੀ, ਕਿਹੜੀ ਕਿਹੜੀ ਕਿਤਾਬ ਦੇ ਵਿੱਚੋਂ ਉਹਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਮਿਲ ਸਕਦੀਆਂ ਨੇ। ਤਾਂ ਇਹਨੂੰ ਅਸੀਂ ਫੁੱਟਨੋਟ ਜਾਂ ਪੈਰ ਟਿੱਪਣੀ ਕਹਿੰਦੇ ਆ। ਪੈਰ ਟਿੱਪਣੀ ਜਿਹੜੀ ਇਹ ਬਹੁਤ ਹੀ ਇੰਪੋਰਟੈਂਟ ਹੁੰਦੀ ਹੈ, ਇਹ ਤੁਸੀਂ ਨਾਲੋਂ ਨਾਲ ਦੇਣੀਆਂ ਹੁੰਦੀਆਂ ਨੇ। ਪੈਰ ਟਿੱਪਣੀ ਦੇ ਵਿੱਚ ਤੇ ਬਿਬਲੋਗ੍ਰਾਫੀ ਦੇ ਵਿੱਚ ਫਰਕ ਹੁੰਦਾ। ਬਿਬਲੋਗ੍ਰਾਫੀ ਦੇ ਵਿੱਚ ਕੀ ਹੁੰਦਾ ਕਿ ਲੇਖਕ ਦਾ ਉਪਨਾਮ ਦੇਣਾ ਜ਼ਰੂਰੀ ਹੁੰਦਾ, ਪਰ ਇਹਦੇ ਵਿੱਚ ਉਪਨਾਮ ਦੇਣਾ ਕੋਈ ਜ਼ਿਆਦਾ ਜ਼ਰੂਰੀ ਨਹੀਂ ਹੁੰਦਾ। ਹੁਣ ਅਸੀਂ ਆਪਸ਼ਨਸ ਦੇਖ ਲੈਂਦੇ ਹਾਂ। ਲੇਖਕ ਦਾ ਨਾਮ, ਉਪਨਾਮ, ਪੁਸਤਕ ਦਾ ਨਾਮ, ਪ੍ਰਕਾਸ਼ਨ ਦਾ ਨਾਮ, ਪੰਨਾ, ਇਹ ਜਿਹੜੀ ਆਪਸ਼ਨ ਹੈ ਗਲਤ ਹੋ ਜਾਂਦੀ ਹੈ। ਉਸ ਤੋਂ ਬਾਅਦ ਨੇ ਤਿੰਨ ਆਪਸ਼ਨਸ, ਪੁਸਤਕ ਦਾ ਨਾਮ, ਲੇਖਕ ਦਾ ਨਾਮ, ਪ੍ਰਕਾਸ਼ਨ ਦਾ ਨਾਮ, ਪ੍ਰਕਾਸ਼ਨ ਬਰਾ, ਇਹ ਵੀ ਆਪਸ਼ਨ ਗਲਤ ਹੈ। ਪਹਿਲਾਂ ਲੇਖਕ ਦਾ ਨਾਮ ਆਏਗਾ, ਪੁਸਤਕ ਦਾ ਨਾਮ ਨਹੀਂ ਆਏਗਾ। ਫਿਰ ਹੈ ਲੇਖਕ ਦਾ ਉਪਨਾਮ, ਨਾਮ, ਪੁਸਤਕ ਦਾ ਨਾਮ, ਪ੍ਰਕਾਸ਼ਨ ਬਰਾ, ਪ੍ਰਕਾਸ਼ਨ ਸਥਾਨ। ਇਹਦੇ ਵਿੱਚ ਪੰਨਾ ਨੰਬਰ ਨਹੀਂ ਆਇਆ, ਇਹਦੇ ਵਿੱਚ ਵੀ ਪੰਨਾ ਨੰਬਰ ਨਹੀਂ ਆਇਆ। ਪੰਨਾ ਨੰਬਰ ਬਹੁਤ ਇੰਪੋਰਟੈਂਟ ਹੁੰਦਾ ਪੈਰ ਟਿੱਪਣੀ ਦੇਣ ਦੇ ਲਈ, ਤੁਸੀਂ ਕਿੱਥੋਂ ਹਵਾਲਾ ਚੱਕਿਆ ਇਹੀ ਤੁਸੀਂ ਦੱਸਣਾ ਹੁੰਦਾ ਬੇਸਿਕਲੀ। ਤਾਂ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਹੈ। ਸਹੀ ਆਪਸ਼ਨ ਬਚਦੀ ਆ ਲੇਖਕ ਦਾ ਨਾਮ, ਪੁਸਤਕ ਦਾ ਨਾਮ, ਪ੍ਰਕਾਸ਼ਨ ਦਾ ਨਾਮ, ਪ੍ਰਕਾਸ਼ਨ ਸਥਾਨ, ਪ੍ਰਕਾਸ਼ਨ ਦਾ ਬਰਾ ਤੇ ਪੰਨਾ। ਹੁਣ ਤੁਹਾਨੂੰ ਇਹ ਯਾਦ ਕਰਨਾ ਔਖਾ ਲੱਗਦਾ ਹੋਊਗਾ, ਇਹਦੇ ਲਈ ਮੈਂ ਤੁਹਾਨੂੰ ਉਦਾਹਰਣ ਦੇ ਸਕਦੀ ਹਾਂ। ਜਿੱਦਾਂ ਮੇਰੇ ਕੋਲ ਇੱਕ ਕਿਤਾਬ ਆ ਸਿਧਾਂਤਕ ਭਾਸ਼ਾ ਵਿਗਿਆਨ, ਲਿਖੀ ਆ ਡਾਕਟਰ ਪ੍ਰੇਮ ਪ੍ਰਕਾਸ਼ ਨੇ। ਹੁਣ ਮੈਂ ਤੁਹਾਨੂੰ ਇਹਦਾ ਜਿਹੜਾ ਪੈਰ ਟਿੱਪਣੀ ਅੰਕਿਤ ਕਰਨ ਦਾ ਤਰੀਕਾ ਦੱਸ ਸਕਦੀ ਹਾਂ। ਸਭ ਤੋਂ ਪਹਿਲਾਂ ਤੁਸੀਂ ਲਿਖੋਗੇ, ਕਿਉਂਕਿ ਆਪਾਂ ਲਿਖਣਾ ਲੇਖਕ ਦਾ ਨਾਮ, ਤੁਸੀਂ ਲਿਖੋਗੇ ਡਾਕਟਰ ਪ੍ਰੇਮ ਪ੍ਰਕਾਸ਼ ਸਿੰਘ। ਉਸ ਤੋਂ ਬਾਅਦ ਕਿਤਾਬ ਦਾ ਨਾਮ ਲਿਖੋਗੇ ਸਿਧਾਂਤਕ ਭਾਸ਼ਾ ਵਿਗਿਆਨ। ਫਿਰ ਤੁਸੀਂ ਇਹਦੇ ਅੰਦਰ ਜਾਓਗੇ ਤੇ ਦੇਖੋਗੇ ਕਿ ਪਬਲਿਸ਼ਰ ਕੌਣ ਆ, ਕਿਉਂਕਿ ਤੁਸੀਂ ਪ੍ਰਕਾਸ਼ਨ ਦਾ ਨਾਮ ਲਿਖਣਾ। ਤਾਂ ਇਹ ਛਾਪੀ ਹੈ ਜੀ ਮਦਾਨ ਪਬਲੀਕੇਸ਼ਨ ਹਾਊਸ ਨੇ, ਤਾਂ ਤੁਸੀਂ ਇਹ ਲਿਖੋਗੇ ਮਦਾਨ ਪਬਲਿਸ਼ਿੰਗ ਹਾਊਸ। ਉਸ ਤੋਂ ਬਾਅਦ ਉਹਦਾ ਸਥਾਨ ਕਿੱਥੋਂ ਛਪੀ ਆ ਉਹ, ਪਟਿਆਲੇ ਤੋਂ, ਤਾਂ ਫਿਰ ਤੁਸੀਂ ਲਿਖੋਗੇ ਪਟਿਆਲਾ। ਫਿਰ ਪ੍ਰਕਾਸ਼ਨ ਦਾ ਵਰਾ, ਕਿਹੜੇ ਸੰਨ ਚ ਛਪੀ ਆ ਇਹ, ਜਿਵੇਂ ਇਹਨਾਂ ਨੇ ਦੱਸਿਆ ਕਿ 2019 ਚ ਛਪੀ ਆ ਇਹ, ਤਾਂ ਇੱਥੇ ਤੁਸੀਂ ਲਿਖੋਗੇ 2019। ਤੇ ਫਿਰ ਮੰਨ ਲਓ ਤੁਸੀਂ ਕੋਈ ਵੀ ਜਿਹੜੀ ਆ ਇਹਦੇ ਵਿੱਚੋਂ ਕੋਟੇਸ਼ਨ ਦਿੱਤੀ ਆ ਤਾਂ ਉਹਦਾ ਪੰਨਾ ਨੰਬਰ ਲਿਖੋਗੇ। ਜਿਵੇਂ ਮੰਨ ਲਓ ਮੈਂ ਲਿਖਦਾ ਪੰਨਾ ਨੰਬਰ 62, ਤਾਂ ਇੱਥੇ ਆਊਗਾ ਪ੍ਰੇਮ ਪ੍ਰਕਾਸ਼ ਸਿੰਘ, ਸਿਧਾਂਤਕ ਭਾਸ਼ਾ ਵਿਗਿਆਨ, ਪ੍ਰਕਾਸ਼ਨ ਦਾ ਨਾਮ ਹੈ ਮਦਾਨ ਪਬਲਿਸ਼ਿੰਗ ਹਾਊਸ, ਪਟਿਆਲਾ, 2019, 62। ਇਹ ਜਿਹੜਾ ਵਾ ਲਿਖਣ ਦਾ ਢੰਗ ਹੁੰਦਾ ਵਾ, ਇਹਦਾ ਲਿਖਣ ਦਾ ਕਾਰਨ ਇਹ ਹੁੰਦਾ ਕਿ ਹਰ ਇੱਕ ਨੂੰ ਪਤਾ ਲੱਗੇ ਕਿ ਸੰਬੰਧਿਤ ਟੂਕ ਜਾਂ ਸੰਬੰਧਿਤ ਟਿੱਪਣੀ ਜਿਹੜੀ ਆ ਉਹ ਤੁਸੀਂ ਕਿਹੜੀ ਕਿਤਾਬ ਦੇ ਵਿੱਚੋਂ ਤੇ ਕਿੰਨੇ ਨੰਬਰ ਪੰਨੇ ਤੋਂ ਚੱਕੀ ਆ, ਤਾਂ ਕਿ ਜੇ ਉਹਨਾਂ ਨੂੰ ਕੋਈ ਕੰਮ ਹੋਵੇ ਉਸ ਚੀਜ਼ ਤੋਂ ਤਾਂ ਉਹ ਵੀ ਉਹਨੂੰ ਦੇਖ ਸਕਣ। ਅੱਗੇ ਚੱਲਦੇ ਹਾਂ।
ਅਗਲਾ ਸਾਡਾ ਸਵਾਲ ਹੈ, ਰਿਵਿਊ ਦਾ ਕੀ ਅਰਥ ਹੈ? ਨੰਬਰ 1, ਕਿਤਾਬਾਂ ਦੀ ਸਹੀ ਸਾਂਭ ਸੰਭਾਲ ਦਾ ਕੰਮ। ਨੰਬਰ 2, ਪੁਸਤਕ ਦੀ ਖੋਜ ਵਿਧੀ। ਨੰਬਰ 3, ਪੁਸਤਕ ਪੜਚੋਲ। ਨੰਬਰ 4, ਪੁਸਤਕਾਂ ਦੀ ਸੌਂਦਰਿਆ ਪ੍ਰਤੀਤੀ ਦਾ ਕੰਮ। ਪੁਸਤਕਾਂ ਦੀ ਸੌਂਦਰਯ ਪ੍ਰਤੀਤੀ ਦਾ ਕੰਮ ਕੋਈ ਨਹੀਂ ਹੁੰਦਾ, ਤਾਂ ਰਿਵਿਊ ਇਹਦੇ ਨਾਲ ਸੰਬੰਧਿਤ ਨਹੀਂ ਆ। ਉਸ ਤੋਂ ਬਾਅਦ ਕਿਤਾਬਾਂ ਦੀ ਸਹੀ ਸਾਂਭ ਸੰਭਾਲ ਦਾ ਕੰਮ ਵੀ ਰਿਵਿਊ ਨਹੀਂ ਆ, ਪੁਸਤਕ ਦੀ ਖੋਜ ਵਿਧੀ ਵੀ ਨਹੀਂ ਆ। ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਪੁਸਤਕ ਪੜਚੋਲ। ਪਿਆਰੇ ਵਿਦਿਆਰਥੀਓ, ਤੁਸੀਂ ਜੇ ਅਖਬਾਰ ਪੜ੍ਹਦੇ ਹੋ ਤਾਂ ਅਖਬਾਰਾਂ ਦੇ ਵਿੱਚ ਤੁਸੀਂ ਇੱਕ ਟਾਈਟਲ ਦੇਖਿਆ ਹੋਣਾ ਕਿ ਕੋਈ ਵੀ ਨਵੀਂ ਕਿਤਾਬ ਛਪਦੀ ਆ ਤਾਂ ਉਹਦੇ ਉੱਤੇ ਲਿਖਿਆ ਹੁੰਦਾ ਕਿ ਇਸ ਕਿਤਾਬ ਦਾ ਰਿਵਿਊ ਇਸ ਤਰ੍ਹਾਂ ਵਾ। ਰਿਵਿਊ ਦਾ ਮਤਲਬ ਹੁੰਦਾ ਪੁਸਤਕ ਦੀ ਪੜਚੋਲ ਕਰਨਾ, ਕਿਤਾਬ ਦੇ ਵਿੱਚ ਕੀ ਕੀ ਆ, ਕਿਤਾਬ ਕਿਸ ਤਰ੍ਹਾਂ ਦੀ ਆ, ਉਹਦੇ ਵਿੱਚ ਕਿਹੜੀਆਂ ਚੀਜ਼ਾਂ ਸਹੀ ਨੇ, ਕਿਹੜੀਆਂ ਚੀਜ਼ਾਂ ਗਲਤ ਨੇ। ਟੋਟਲੀ ਉਸ ਕਿਤਾਬ ਨੂੰ ਜਦੋਂ ਅਸੀਂ ਡਿਫਾਈਨ ਕਰਦੇ ਆ, ਉਹਨੂੰ ਅਸੀਂ ਰਿਵਿਊ ਕਾਰੀ ਕਹਿੰਦੇ ਆ। ਤਾਂ ਰਿਵਿਊ ਜਿਹੜੇ ਅਖਬਾਰ ਦੇ ਵਿੱਚ ਅਕਸਰ ਹੀ ਛਪਦੇ ਰਹਿੰਦੇ ਨੇ, ਜਦੋਂ ਵੀ ਕੋਈ ਨਵੀਂ ਕਿਤਾਬ ਆਉਂਦੀ ਹੈ ਤਾਂ ਰਿਵਿਊ ਛਪਦੇ ਨੇ। ਅੱਗੇ ਚੱਲਦੇ ਹਾਂ। ਖੋਜ ਐਬਸਟ੍ਰੈਕਟ ਤੋਂ ਕੀ ਭਾਵ ਹੈ? ਹੁਣ ਇਹ ਨਾਮ ਹੀ ਔਖੇ ਨੇ, ਕੋਈ ਗੱਲ ਬਹੁਤੀ ਔਖੀ ਨਹੀਂ। ਹੁਣ ਅਸੀਂ ਦੱਸਣਾ ਕਿ ਖੋਜ ਐਬਸਟ੍ਰੈਕਟ ਕੀ ਹੁੰਦਾ। ਆਪਸ਼ਨਸ ਨੇ ਸਾਡੇ ਕੋਲ: ਖੋਜ ਕਾਰਜ ਦੀ ਭੂਮਿਕਾ, ਖੋਜ ਕਾਰਜ ਦਾ ਸਿੱਟਾ, ਖੋਜ ਕਾਰਜ ਲਈ ਪੁਸਤਕ ਸੂਚੀ, ਖੋਜ ਕਾਰਜ ਦੀ ਸੰਖੇਪ ਜਾਣਕਾਰੀ। ਨਾ ਤਾਂ ਐਬਸਟ੍ਰੈਕਟ ਭੂਮਿਕਾ ਹੁੰਦੀ ਆ, ਨਾ ਹੀ ਖੋਜ ਕਾਰਜ ਦਾ ਸਿੱਟਾ ਹੁੰਦਾ, ਨਾ ਹੀ ਪੁਸਤਕ ਸੂਚੀ ਹੁੰਦੀ ਹੈ। ਇਹ ਹੁੰਦਾ ਵਾ ਖੋਜ ਕਾਰਜ ਦੀ ਸੰਖੇਪ ਜਾਣਕਾਰੀ। ਜਦੋਂ ਅਸੀਂ ਆਪਣੇ ਖੋਜ ਕਾਰਜ ਦੀ ਸੰਖੇਪ ਜਾਣਕਾਰੀ ਦਿੰਨੇ ਆ ਤਾਂ ਉਹਨੂੰ ਅਸੀਂ ਖੋਜ ਐਬਸਟ੍ਰੈਕਟ ਕਹਿੰਦੇ ਆ। ਅੱਗੇ ਚੱਲਦੇ ਆ। ਅਗਲਾ ਸਾਡਾ ਸਵਾਲ ਹੈ, ਖੋਜ ਪ੍ਰਬੰਧ ਵਿੱਚ ਕਿਹੜੇ-ਕਿਹੜੇ ਅੰਗ ਵਧੇਰੇ ਮਹੱਤਵਪੂਰਨ ਹਨ? ਹੁਣ ਖੋਜ ਪ੍ਰਬੰਧ ਨੂੰ ਚਲਾਉਣ ਦੇ ਲਈ ਕਿਹੜੀਆਂ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਨੇ, ਉਹ ਅਸੀਂ ਦੱਸਣੀਆਂ। ਨੰਬਰ 1 ਰੂਪਰੇਖਾ, ਅਧਿਆਇ ਵੰਡ। ਨੰਬਰ 2 ਹਵਾਲੇ, ਪੁਸਤਕ ਸੂਚੀ। ਨੰਬਰ 3 ਪ੍ਰਸਤਾਵਨਾ, ਸੰਕੇਤਾਵਲੀ। ਨੰਬਰ 4 ਅੰਕਿਤਾ, ਪ੍ਰਸ਼ਿਸ਼ਟ। ਪਿਆਰੇ ਵਿਦਿਆਰਥੀਓ, ਹੁਣ ਇਹਨਾਂ ਨੇ ਜਿੰਨੀਆਂ ਵੀ ਆਪਸ਼ਨਸ ਦਿੱਤੀਆਂ ਨੇ, ਹੈ ਤਾਂ ਸਾਰੀਆਂ ਹੀ ਮਹੱਤਵਪੂਰਨ। ਇੱਕ ਖੋਜ ਪ੍ਰਬੰਧ ਪੂਰੇ ਦਾ ਪੂਰਾ ਤਾਂ ਹੀ ਮੁਕੰਮਲ ਹੁੰਦਾ ਵਾ ਜੇ ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਹੋਣ। ਪਰ ਬੇਸਿਕ ਚੀਜ਼ ਕਿਹੜੀ ਆ ਜਿਹਦੇ ਤੋਂ ਬਿਨਾਂ ਖੋਜ ਪ੍ਰਬੰਧ ਚੱਲ ਹੀ ਨਹੀਂ ਸਕਦਾ, ਜਿਹਦੇ ਤੋਂ ਬਿਨਾਂ ਅਸੀਂ ਖੋਜ ਪ੍ਰਬੰਧ ਦੀ ਕਲਪਨਾ ਹੀ ਨਹੀਂ ਕਰ ਸਕਦੇ, ਜਾਂ ਬੇਸਿਕ ਚੀਜ਼ ਕਿਹੜੀ ਆ? ਨਾ ਤਾਂ ਉਹ ਅੰਕਿਤਾ ਪ੍ਰਸ਼ਿਸ਼ਟ ਆ, ਨਾ ਉਹ ਪ੍ਰਸਤਾਵਨਾ ਸੰਕੇਤਾਵਲੀ ਆ, ਨਾ ਉਹ ਹਵਾਲੇ ਤੇ ਪੁਸਤਕ ਸੂਚੀ ਆ। ਖੋਜ ਪ੍ਰਬੰਧ ਵਿੱਚ ਸਭ ਤੋਂ ਮਹੱਤਵਪੂਰਨ ਆ ਰੂਪਰੇਖਾ। ਜੇ ਤੁਹਾਨੂੰ ਇਹ ਪਤਾ ਹੋਊਗਾ ਕਿ ਤੁਸੀਂ ਥੀਸਿਸ 'ਚ ਕਰਨਾ ਕੀ ਆ, ਤਾਂ ਹੀ ਤੁਸੀਂ ਥੀਸਿਸ ਲਿਖੋਗੇ ਨਾ। ਤਾਂ ਪਹਿਲਾਂ ਤੁਸੀਂ ਉਹਦੀ ਰੂਪਰੇਖਾ ਤਿਆਰ ਕਰੋਗੇ, ਐਬਸਟ੍ਰੈਕਟ ਤਿਆਰ ਕਰੋਗੇ ਕਿ ਮੇਰਾ ਥੀਸਿਸ ਇਸ ਤਰ੍ਹਾਂ ਦਾ ਹੋਊਗਾ, ਉਹਦਾ ਵਿਸ਼ਾ ਇਹ ਹੋਊਗਾ, ਉਹਦੇ ਅੰਦਰਲੀ ਚੈਪਟਰ ਵੰਡ ਇਹ ਹੋਊਗੀ, ਖੋਜ ਵਿਧੀ ਇਹ ਹੋਏਗੀ ਤੇ ਇਹਨਾਂ ਇਹਨਾਂ ਚੀਜ਼ਾਂ ਦੇ ਉੱਤੇ ਮੈਂ ਕੰਮ ਕਰਾਂਗਾ, ਇਹ ਮੇਰਾ ਹਾਈਪੋਥੀਸਿਸ ਆ। ਇਹ ਸਾਰੀ ਚੀਜ਼ ਨੂੰ ਅਸੀਂ ਰੂਪਰੇਖਾ ਕਹਿੰਦੇ ਆ। ਉਸ ਤੋਂ ਬਾਅਦ ਅਸੀਂ ਅਧਿਆਏ ਵੰਡ ਕਰਾਂਗੇ ਕਿ ਮੇਰੇ ਕਿਹੜੇ ਚੈਪਟਰ ਦੇ ਅੰਡਰ ਮੈਂ ਕਿਹੜੀ ਚੀਜ਼ ਕਵਰ ਕਰਾਂਗਾ, ਕਿਹੜਾ ਚੈਪਟਰ ਕਿਸ ਤਰੀਕੇ ਦਾ ਹੋਏਗਾ, ਉਹਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਦੇ ਬਾਰੇ ਗੱਲਬਾਤ ਕੀਤੀ ਜਾਊਗੀ। ਤਾਂ ਇਹ ਦੋ ਚੀਜ਼ਾਂ ਸਭ ਤੋਂ ਜ਼ਿਆਦਾ ਜ਼ਰੂਰੀ ਹੈ, ਇੱਕ ਰੂਪਰੇਖਾ ਤੇ ਦੂਸਰੀ ਅਧਿਆਏ ਵੰਡ। ਅੱਗੇ ਚੱਲਦੇ ਹਾਂ।
ਅਗਲਾ ਸਾਡਾ ਸਵਾਲ ਹੈ, ਖੋਜ ਦਾ ਮੁੱਖ ਪ੍ਰਕਾਰਜ ਕੀ ਹੈ? ਪ੍ਰਕਾਰਜ ਨੂੰ ਅਸੀਂ ਮੰਤਵ ਵੀ ਕਹਿ ਦਿੰਦੇ ਹਾਂ ਕਿ ਅਸੀਂ ਖੋਜ ਕਿਉਂ ਕਰਦੇ ਹਾਂ। ਪ੍ਰਕਾਰਜ ਦਾ ਮਤਲਬ ਹੁੰਦਾ ਮੰਤਵ ਜਾਂ ਮਨੋਰਥ, ਸਾਡਾ ਕੀ ਕਾਰਨ ਆ ਖੋਜ ਕਰਨ ਦਾ। ਨੰਬਰ 1 ਤੱਥਾਂ ਦੀ ਭਾਲ, ਨੰਬਰ 2 ਸਮੱਸਿਆ ਤੋਂ ਮੁਕਤੀ, ਨੰਬਰ 3 ਮਨੁੱਖੀ ਗਿਆਨ 'ਚ ਵਾਧਾ, ਨੰਬਰ 4 ਸ਼ੋਧ ਪ੍ਰਬੰਧ ਦੀ ਰਚਨਾ। ਖੋਜ ਦਾ ਪ੍ਰਕਾਰਜ ਕੀ ਹੋਣਾ ਚਾਹੀਦਾ ਹੈ, ਖੋਜ ਦਾ ਪ੍ਰਕਾਰਜ ਕੀ ਹੁੰਦਾ ਵਾ? ਨਾ ਤਾਂ ਇਹ ਇਕੱਲਾ ਤੱਥਾਂ ਦੀ ਭਾਲ ਤੱਕ ਸੀਮਤ ਆ, ਨਾ ਹੀ ਇਹ ਸਮੱਸਿਆ ਦੀ ਮੁਕਤੀ ਤੱਕ ਸੀਮਤ ਆ, ਨਾ ਹੀ ਸ਼ੋਧ ਪ੍ਰਬੰਧ ਦੀ ਰਚਨਾ। ਇਹ ਸਾਰੀਆਂ ਚੀਜ਼ਾਂ ਤਾਂ ਆਉਂਦੀਆਂ ਹੀ ਆਉਂਦੀਆਂ ਨੇ। ਅਸੀਂ ਸਮੱਸਿਆ ਤੋਂ ਮੁਕਤੀ ਵੀ ਪ੍ਰਾਪਤ ਕਰਦੇ ਹਾਂ, ਅਸੀਂ ਤੱਥ ਵੀ ਇਕੱਠੇ ਕਰਦੇ ਹਾਂ, ਅਸੀਂ ਸ਼ੋਧ ਪ੍ਰਬੰਧ ਦੀ ਰਚਨਾ ਵੀ ਕਰਦੇ ਹਾਂ, ਮਤਲਬ ਕਿ ਥੀਸਿਸ ਆ ਉਹ ਵੀ ਲਿਖਦੇ ਹਾਂ। ਪਰ ਮੁੱਖ ਕੰਮ ਜਾਂ ਮੁੱਖ ਪ੍ਰਕਾਰਜ ਇਹਦਾ ਹੁੰਦਾ ਮਨੁੱਖੀ ਗਿਆਨ ਵਿੱਚ ਵਾਧਾ ਕਰਨਾ। ਜੇ ਤੁਹਾਡੀ ਰਿਸਰਚ ਮਨੁੱਖੀ ਗਿਆਨ 'ਚ ਵਾਧਾ ਕਰਨ ਦੇ ਅਸਮਰੱਥ ਆ ਤਾਂ ਤੁਹਾਡਾ ਉਹ ਥੀਸਿਸ ਵੈਲਿਡ ਹੀ ਨਹੀਂ ਮੰਨਿਆ ਜਾਂਦਾ, ਕਿਉਂਕਿ ਮਨੁੱਖ ਖੋਜ ਹੀ ਇਸ ਲਈ ਕਰਦਾ। ਸਾਡੀ ਗੁਰਬਾਣੀ ਦੇ ਵਿੱਚ ਵੀ ਕਿਹਾ ਗਿਆ ਕਿ ਖੋਜੀ ਉਪਜੇ ਬਾਦੀ ਬਿਨਸੇ। ਤਾਂ ਖੋਜ ਕੀਤੀ ਹੀ ਮਨੁੱਖੀ ਗਿਆਨ 'ਚ ਵਾਧਾ ਕਰਨ ਲਈ ਜਾਂਦੀ ਆ, ਤਾਂ ਕਿ ਸਾਨੂੰ ਨਵੀਆਂ ਚੀਜ਼ਾਂ ਦਾ ਪਤਾ ਲੱਗ ਸਕੇ, ਨਵੀਆਂ ਨਵੀਆਂ ਚੀਜ਼ਾਂ ਦੇ ਅਸੀਂ ਰੂਬਰੂ ਹੋ ਸਕੀਏ। ਇਸ ਲਈ ਖੋਜ ਦਾ ਮੁੱਖ ਪ੍ਰਕਾਰਜ ਜਾਂ ਮੰਤਵ ਮਨੁੱਖੀ ਗਿਆਨ 'ਚ ਵਾਧਾ ਕਰਨਾ ਵਾ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਖੋਜ ਕਾਰਜ ਵਿੱਚ ਸਮੱਸਿਆ ਦੇ ਸੰਭਾਵਿਤ ਹੱਲ ਦਾ ਨਾਂ ਹੈ। ਅਸੀਂ ਜਿਹੜੀ ਵੀ ਸਮੱਸਿਆ ਵਾ ਉਹਦਾ ਜਿਹੜਾ ਸੰਭਾਵਿਤ ਹੱਲ ਆ ਖੋਜ ਦੇ ਵਿੱਚ ਪਹਿਲਾਂ ਹੀ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਮੰਨ ਕੇ ਚੱਲਿਆ ਜਾਂਦਾ। ਜਿਵੇਂ ਅਸੀਂ ਮੈਥ 'ਚ ਮੰਨਦੇ ਸੀ ਕਿ ਮੰਨ ਲਓ ਫਲਾਨੀ ਚੀਜ਼ ਦੀ ਰਕਮ 100 ਆ, ਜਾਂ ਮੰਨ ਲਓ ਇਹ ਚੀਜ਼ 12 ਵਾ, 15 ਵਾ, ਜਾਂ x ਦੀ ਵੈਲਿਊ। ਉਸੇ ਤਰ੍ਹਾਂ ਹੀ ਅਸੀਂ ਖੋਜ ਦੇ ਵਿੱਚ ਵੀ ਸੰਭਾਵਿਤ ਹੱਲ ਲੱਭਣ ਦਾ ਯਤਨ ਜਿਹੜਾ ਕਰਦੇ ਹਾਂ ਉਹਨੂੰ ਕੀ ਕਿਹਾ ਜਾਂਦਾ? ਨੰਬਰ 1 ਪ੍ਰਤੱਖਣ, ਨੰਬਰ 2 ਤੱਤ ਸੰਕਲਨ, ਨੰਬਰ 3 ਪੜਤਾਲ, ਨੰਬਰ 4 ਪ੍ਰਾਕ ਕਲਪਨਾ। ਨਾ ਤਾਂ ਉਹਨੂੰ ਪ੍ਰਤੱਖਣ ਕਹਿੰਦੇ ਆ, ਨਾ ਹੀ ਤੱਤ ਸੰਕਲਨ, ਨਾ ਹੀ ਪੜਤਾਲ। ਇਹਦਾ ਸਹੀ ਉੱਤਰ ਹੈ ਪ੍ਰਾਕ ਕਲਪਨਾ। ਪ੍ਰਾਕ ਕਲਪਨਾ ਨੂੰ ਅੰਗਰੇਜ਼ੀ 'ਚ ਅਸੀਂ ਹਾਈਪੋਥੀਸਿਸ ਕਹਿੰਦੇ ਆ। ਹਾਈਪੋਥੀਸਿਸ ਤੁਸੀਂ ਸ਼ਬਦ ਸੁਣਿਆ ਹੋਣਾ, ਪੰਜਾਬੀ 'ਚ ਸ਼ਾਇਦ ਤੁਸੀਂ ਪ੍ਰਾਕ ਕਲਪਨਾ ਨਾ ਸੁਣਿਆ ਹੋਵੇ। ਤਾਂ ਪ੍ਰਾਕ ਕਲਪਨਾ ਹੁੰਦਾ ਸੰਭਾਵਿਤ ਹੱਲ, ਜਦੋਂ ਅਸੀਂ ਕਿਸੇ ਚੀਜ਼ ਨੂੰ ਇਮੈਜੀਨੇਸ਼ਨ ਨਾਲ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਹ ਚੀਜ਼ ਇਸ ਤਰ੍ਹਾਂ ਹੋ ਸਕਦੀ ਆ, ਉਹਨੂੰ ਅਸੀਂ ਪ੍ਰਾਕ ਕਲਪਨਾ ਕਹਿੰਦੇ ਆ। ਪਹਿਲਾਂ ਅਸੀਂ ਕੋਈ ਨਾ ਕੋਈ ਪ੍ਰਾਕ ਕਲਪਨਾ ਲੈ ਕੇ ਚੱਲਦੇ ਹਾਂ ਜਿਹਦੇ ਜ਼ਰੀਏ ਅਸੀਂ ਸੰਭਵ ਜਿਹੜੀ ਸਮੱਸਿਆ ਵਾ ਉਹਦਾ ਹੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਬਹੁਤੀ ਵਾਰੀ ਇਹ ਜ਼ਰੂਰੀ ਨਹੀਂ ਹੈ ਕਿ ਪ੍ਰਾਕ ਕਲਪਨਾ ਜੋ ਤੁਸੀਂ ਕੀਤੀ ਆ, ਜੋ ਤੁਸੀਂ ਹਾਈਪੋਥੀਸਿਸ ਲੈ ਕੇ ਚੱਲੇ ਹੋ, ਉਹ ਸਹੀ ਹੀ ਹੋਵੇ। ਜੇ ਉਹ ਸਹੀ ਨਹੀਂ ਵੀ ਹੁੰਦਾ ਤਾਂ ਤੁਸੀਂ ਸਹੀ ਸਿੱਟੇ ਹੀ ਥੀਸਿਸ ਦੇ ਵਿੱਚ ਲਿਖਣੇ ਹੁੰਦੇ ਨੇ। ਤੁਸੀਂ ਇਹ ਵੀ ਦੱਸਣਾ ਹੁੰਦਾ ਕਿ ਮੇਰਾ ਹਾਈਪੋਥੀਸਿਸ ਇਸ ਜਗ੍ਹਾ ਦੇ ਉੱਤੇ ਆ ਕੇ ਫੇਲ ਹੋ ਗਿਆ ਜਾਂ ਇਹ ਜਿਹੜੇ ਹੱਲ ਨੇ ਉਹਦੇ ਤੋਂ ਬਿਲਕੁਲ ਵੱਖਰੇ ਨਿਕਲੇ ਨੇ, ਤਾਂ ਵੀ ਤੁਹਾਡਾ ਥੀਸਿਸ ਬਿਲਕੁਲ ਸਹੀ ਹੁੰਦਾ। ਤਾਂ ਪ੍ਰਾਕ ਕਲਪਨਾ ਜ਼ਰੂਰੀ ਨਹੀਂ ਕਿ ਸਹੀ ਹੀ ਹੋਵੇ, ਪਰ ਹੋਣੀ ਜ਼ਰੂਰ ਚਾਹੀਦੀ ਹੈ। ਇਹ ਤੁਸੀਂ ਕੋਈ ਨਾ ਕੋਈ ਕਲਪਨਾ ਲੈ ਕੇ ਚੱਲੇ ਜ਼ਰੂਰ ਹੋਣੇ ਚਾਹੀਦੇ ਹੋ। ਅੱਗੇ ਹੈ, ਲਾਇਬ੍ਰੇਰੀ ਵਿੱਚ ਖੋਜ ਦੀ ਦ੍ਰਿਸ਼ਟੀ ਤੋਂ ਪੁਸਤਕ ਸਮੱਗਰੀ ਦੀ ਵੰਡ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਨੰਬਰ 1 2, ਨੰਬਰ 3, ਨੰਬਰ 2 3, ਨੰਬਰ 3 4 ਤੇ ਨੰਬਰ 4 5। ਇਹਦਾ ਸਹੀ ਉੱਤਰ ਹੈ ਜੀ 3। ਲਾਇਬ੍ਰੇਰੀ ਦੇ ਵਿੱਚ ਖੋਜ ਦੀ ਦ੍ਰਿਸ਼ਟੀ ਤੋਂ ਪੁਸਤਕ ਸਮੱਗਰੀ ਦੀ ਵੰਡ ਜਿਹੜੀ ਉਹ ਤਿੰਨ ਤਰ੍ਹਾਂ ਦੀ ਹੁੰਦੀ ਹੈ। ਤਿੰਨ ਤਰ੍ਹਾਂ ਦੀ ਸਮੱਗਰੀ ਜਿਹੜੀ ਹੈ ਲਾਇਬ੍ਰੇਰੀ ਦੇ ਵਿੱਚ ਖੋਜ ਕਾਰਜ ਦੇ ਲਈ ਵਰਤੀ ਜਾਂਦੀ ਹੈ, ਤਾਂ ਇਹਦਾ ਉੱਤਰ 3 ਆ। ਅੱਗੇ ਚੱਲਦੇ ਹਾਂ। ਸਾਹਿਤ ਖੋਜ ਦਾ ਸਫ਼ਰ ਹੈ ਨੰਬਰ 1 ਜਟਿਲਤਾ ਤੋਂ ਸਪਸ਼ਟਤਾ ਵੱਲ, ਨੰਬਰ 2 ਸਪਸ਼ਟਤਾ ਤੋਂ ਉਦੇਸ਼ ਵੱਲ, ਨੰਬਰ 3 ਜਟਿਲਤਾ ਤੋਂ ਗੁੰਝਲ ਵੱਲ, ਨੰਬਰ 4 ਸਪਸ਼ਟਤਾ ਤੋਂ ਜਟਿਲਤਾ ਵੱਲ। ਨਾ ਤਾਂ ਚੌਥੀ ਆਪਸ਼ਨ ਸਹੀ ਹੈ, ਨਾ ਹੀ ਤੀਸਰੀ ਤੇ ਨਾ ਹੀ ਦੂਸਰੀ। ਇਹਦਾ ਸਹੀ ਉੱਤਰ ਹੈ ਜਟਿਲਤਾ ਤੋਂ ਸਪਸ਼ਟਤਾ ਵੱਲ। ਪਿਆਰੇ ਵਿਦਿਆਰਥੀਓ, ਖੋਜ ਕਾਰਜ ਹਮੇਸ਼ਾ ਹੀ ਜਟਿਲਤਾ ਤੋਂ ਸਪਸ਼ਟਤਾ ਵੱਲ ਜਾਂਦਾ ਵਾ। ਪਹਿਲਾਂ ਸਾਨੂੰ ਕੋਈ ਸਮੱਸਿਆ ਫੀਲ ਹੁੰਦੀ ਆ ਜਾਂ ਪਹਿਲਾਂ ਅਸੀਂ ਕਿਸੇ ਸਮੱਸਿਆ ਨੂੰ ਮੁੱਖ ਰੱਖ ਕੇ ਹੀ ਥੀਸਿਸ ਲਿਖਣਾ ਜਾਂ ਖੋਜ ਕਾਰਜ ਕਰਨਾ ਆਰੰਭ ਕਰਦੇ ਆ, ਤਾਂ ਪਹਿਲਾਂ ਜਿਹੜੀ ਚੀਜ਼ ਆ ਉਹ ਜਟਿਲ ਹੁੰਦੀ ਹੈ, ਸਾਨੂੰ ਸਮਝ ਨਹੀਂ ਆਉਂਦਾ ਕਿ ਇਹ ਚੀਜ਼ ਇਦਾਂ ਕਿਉਂ ਆ, ਇਹਦਾ ਹੱਲ ਕੀ ਹੋਊਗਾ। ਹੌਲੀ ਹੌਲੀ ਜਦੋਂ ਅਸੀਂ ਖੋਜ ਕਰਦੇ ਜਾਂਦੇ ਆ ਤਾਂ ਫਿਰ ਸਾਨੂੰ ਉਹਦਾ ਸੰਭਵ ਹੱਲ ਵੀ ਲੱਭ ਜਾਂਦਾ ਵਾ ਤੇ ਅਸੀਂ ਵਧੇਰੇ ਸਪਸ਼ਟ ਵੀ ਹੋ ਜਾਂਦੇ ਆ। ਇਸ ਕਰਕੇ ਖੋਜ ਹਮੇਸ਼ਾ ਹੀ ਔਖੇ ਤੋਂ ਸੌਖੇ ਵੱਲ ਨੂੰ ਚੱਲਦੀ ਹੈ। ਪਹਿਲਾਂ ਅਸੀਂ ਬਹੁਤ ਜ਼ਿਆਦਾ ਔਖੇ ਹੁੰਦੇ ਆ, ਸਾਨੂੰ ਸਮਝ ਹੀ ਨਹੀਂ ਆਉਂਦਾ ਕਿ ਇਹ ਚੀਜ਼ਾਂ ਕਿੱਦਾਂ ਵਾਪਰ ਰਹੀਆਂ ਨੇ, ਕਿੱਦਾਂ ਹੋਣਗੀਆਂ ਜਾਂ ਇਹਦਾ ਹੱਲ ਕੀ ਹੋਏਗਾ, ਪਰ ਹੌਲੀ ਹੌਲੀ ਸਾਨੂੰ ਗਿਆਨ ਆਉਂਦਾ ਜਾਂਦਾ ਤੇ ਅਸੀਂ ਸਪਸ਼ਟ ਹੁੰਦੇ ਜਾਂਦੇ ਆ। ਇਸ ਕਰਕੇ ਯਾਦ ਰੱਖਿਓ ਕਿ ਸਾਹਿਤ ਖੋਜ ਦਾ ਸਫ਼ਰ ਹਮੇਸ਼ਾ ਜਟਿਲਤਾ ਤੋਂ ਸਪਸ਼ਟਤਾ ਵੱਲ ਨੂੰ ਚੱਲਦਾ ਵਾ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਕਿਸ ਖੋਜ ਵਿਧੀ ਵਿੱਚ ਵਿਸ਼ੇਸ਼ ਤੋਂ ਵਿਆਪਕ ਤੱਕ ਜਾਣ ਦਾ ਕਾਰਜ ਹੁੰਦਾ ਹੈ? ਨੰਬਰ 1 ਨਿਗਨਾਤਮਕ ਵਿਧੀ, ਨੰਬਰ 2 ਇਤਿਹਾਸਿਕ ਵਿਧੀ, ਨੰਬਰ 3 ਅਗਨਾਤਮਕ ਵਿਧੀ, ਨੰਬਰ 4 ਕਿਸੇ ਵਿੱਚ ਵੀ ਨਹੀਂ। ਚੌਥੀ ਆਪਸ਼ਨ ਬਿਲਕੁਲ ਖਾਰਜ ਹੋ ਜਾਂਦੀ ਹੈ, ਕਿਸੇ ਵਿੱਚ ਵੀ ਨਹੀਂ, ਇਹ ਤਾਂ ਕੋਈ ਗੱਲ ਨਹੀਂ ਹੈਗੀ, ਕਿਸੇ 'ਚ ਤਾਂ ਹੋਊਗੀ ਜੇ ਕੁਝ ਪੁੱਛਿਆ ਗਿਆ ਤਾਂ। ਤਾਂ ਨਿਗਨਾਤਮਕ ਵਿਧੀ, ਇਤਿਹਾਸਿਕ ਵਿਧੀ ਤੇ ਆਗਨਾਤਮਕ ਵਿਧੀ, ਇਹਦੇ ਵਿੱਚ ਆਪਾਂ ਇਤਿਹਾਸਿਕ ਵਿਧੀ ਵੀ ਕੱਢ ਦਿੰਦੇ ਹਾਂ। ਸਾਡੇ ਕੋਲ ਰਹਿ ਗਈਆਂ ਨਿਗਨਾਤਮਕ ਵਿਧੀ ਤੇ ਆਗਨਾਤਮਕ ਵਿਧੀ। ਸਾਡੇ ਕੋਲ ਦੋ ਤਰ੍ਹਾਂ ਦੀਆਂ ਵਿਧੀਆਂ ਹੁੰਦੀਆਂ ਨੇ, ਇੱਕ ਹੁੰਦੀ ਹੈ ਨਿਗਨਾਤਮਕ ਵਿਧੀ, ਦੂਜੀ ਹੁੰਦੀ ਹੈ ਆਗਾਤਮਕ ਵਿਧੀ। ਹੁਣ ਇਹਨਾਂ ਨੇ ਪੁੱਛਿਆ ਵਿਸ਼ੇਸ਼ ਤੋਂ ਵਿਆਪਕ, ਤਾਂ ਵਿਸ਼ੇਸ਼ ਤੋਂ ਵਿਆਪਕ ਵਿਧੀ ਹੁੰਦੀ ਆ ਆਗਨਾਤਮਕ ਵਿਧੀ, ਨਿਗਨਾਤਮਕ ਵਾਲਾ ਗਲਤ ਹੋ ਜਾਂਦਾ। ਹੁਣ ਇਹ ਨਿਗਨਾਤਮਕ ਤੇ ਆਗਨਾਤਮਕ ਹੈ ਕੀ ਆ? ਪਹਿਲਾਂ ਆਪਾਂ ਆਗਨਾਤਮਕ ਦੀ ਗੱਲ ਕਰ ਲੈਂਦੇ ਹਾਂ ਕਿਉਂਕਿ ਸਾਨੂੰ ਇਹਦੇ ਬਾਰੇ ਹੀ ਸਵਾਲ ਆਇਆ ਹੋਇਆ। ਤਾਂ ਜਦੋਂ ਅਸੀਂ ਕਿਸੇ ਵਿਸ਼ੇਸ਼ ਸਥਿਤੀ ਤੋਂ ਕਿਸੇ ਨਾਰਮਲ ਸਥਿਤੀ ਤੱਕ ਜਾਂਦੇ ਹਾਂ ਤਾਂ ਉਹਨੂੰ ਅਸੀਂ ਆਗਨਾਤਮਕ ਵਿਧੀ ਕਹਿੰਦੇ ਹਾਂ। ਉਦਾਹਰਣ ਦੇ ਤੌਰ ਤੇ ਜੇ ਮੈਂ ਇਹ ਕਹਿੰਦੀ ਹਾਂ ਕਿ ਸ਼ਿਵਜੀ ਨਾਸ਼ਮਾਨ ਹਨ ਕਿਉਂਕਿ ਉਹ ਮਨੁੱਖ ਹਨ, ਇਸੇ ਲਈ ਸਾਰੇ ਮਨੁੱਖ ਨਾਸ਼ਮਾਨ ਹਨ। ਹੁਣ ਸ਼ਿਵਜੀ ਇੱਥੇ ਵਿਸ਼ੇਸ਼ ਸਥਿਤੀ ਆ, ਸ਼ਿਵਜੀ ਕਿਉਂਕਿ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਆਏ, ਮਨੁੱਖ ਦੀ ਜੂਨੀ ਦੇ ਵਿੱਚ ਆਏ, ਇਸ ਕਰਕੇ ਉਹ ਨਾਸ਼ਮਾਨ ਨੇ। ਸ਼ਿਵਜੀ ਨਾਸ਼ਮਾਨ ਹਨ, ਇਸ ਲਈ ਸਾਰੇ ਹੀ ਮਨੁੱਖ ਨਾਸ਼ਮਾਨ ਹਨ, ਹਨਾ। ਤਾਂ ਇਹ ਹੋ ਗਈ ਆਗਨਾਤਮਕ ਵਿਧੀ, ਜਦੋਂ ਅਸੀਂ ਕਿਸੇ ਵਿਸ਼ੇਸ਼ ਚੀਜ਼ ਤੋਂ ਕਿਸੇ ਨਾਰਮਲ ਚੀਜ਼ ਵੱਲ ਮੂਵ ਕਰਦੇ ਹਾਂ।
ਨਿਗਨਾਤਮਕ ਵਿਧੀ ਕੀ ਆ? ਜਦੋਂ ਅਸੀਂ ਕਿਸੇ ਨਾਰਮਲ ਵਿਧੀ ਆ ਉਹਦੇ ਤੋਂ ਕਿਸੇ ਵਿਸ਼ੇਸ਼ ਸਥਿਤੀ ਵੱਲ ਮੂਵ ਕਰਦੇ ਹਾਂ। ਹੁਣ ਜੇ ਮੈਂ ਕਹਾਂ ਕਿ ਸਾਰੇ ਮਨੁੱਖ ਨਾਸ਼ਮਾਨ ਹਨ, ਸ਼ਿਵਜੀ ਮਨੁੱਖ ਹਨ, ਇਸ ਲਈ ਸ਼ਿਵਜੀ ਵੀ ਨਾਸ਼ਮਾਨ ਹਨ, ਤਾਂ ਇਹ ਹੋਊਗੀ ਨਿਗਨਾਤਮਕ ਵਿਧੀ। ਜਿੱਥੇ ਅਸੀਂ ਨਾਰਮਲ ਸਥਿਤੀ ਤੋਂ ਵਿਸ਼ੇਸ਼ ਸਥਿਤੀ ਵੱਲ ਮੂਵ ਕਰਾਂਗੇ ਉਹਨੂੰ ਨਿਗਨਾਤਮਕ ਵਿਧੀ ਕਹਿੰਦੇ ਆ। ਜਿੱਥੇ ਅਸੀਂ ਵਿਸ਼ੇਸ਼ ਸਥਿਤੀ ਤੋਂ ਨਾਰਮਲ ਸਥਿਤੀ ਵੱਲ ਮੂਵ ਕਰਾਂਗੇ, ਵਿਆਪਕ ਸਥਿਤੀ ਵੱਲ ਮੂਵ ਕਰਾਂਗੇ, ਉਹਨੂੰ ਅਗਨਾਤਮਕ ਵਿਧੀ ਕਿਹਾ ਜਾਂਦਾ। ਖੋਜ ਪ੍ਰਬੰਧ ਦੇ ਵਿੱਚ ਇਸ ਤਰ੍ਹਾਂ ਦੀਆਂ ਵਿਧੀਆਂ ਦੀ ਵਰਤੋਂ ਹੁੰਦੀ ਰਹਿੰਦੀ ਹੈ। ਇਸੇ ਨਾਲ ਹੀ ਸਾਡਾ ਅੱਜ ਦਾ ਇਹ ਵਿਸ਼ਾ ਖਤਮ ਹੁੰਦਾ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਕਾਫੀ ਸਾਰੀਆਂ ਗੱਲਾਂ ਪਤਾ ਲੱਗੀਆਂ ਹੋਣਗੀਆਂ, ਤੁਹਾਡੇ ਪੇਪਰ ਦੀ ਤਿਆਰੀ ਵੀ ਚੰਗੀ ਤਰ੍ਹਾਂ ਚੱਲ ਰਹੀ ਹੋਊਗੀ। ਮੈਨੂੰ ਕਮੈਂਟ ਸੈਕਸ਼ਨ 'ਚ ਦੱਸਦੇ ਰਿਹਾ ਕਰੋ ਕਿ ਕੀ ਕੀ ਚੱਲ ਰਿਹਾ, ਕਿਹੜਾ ਕਿਹੜਾ ਵਿਸ਼ਾ ਤੁਸੀਂ ਤਿਆਰ ਕਰ ਲਿਆ ਤੇ ਕਿਹੜੇ ਵਿਸ਼ੇ ਤੇ ਤੁਸੀਂ ਚਾਹੁੰਦੇ ਹੋ ਕਿ ਵੀਡੀਓ ਬਣਦੀ ਰਹੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਇਹ ਸਾਡਾ ਫੋਨ ਨੰਬਰ ਹੈ, ਜੇ ਤੁਸੀਂ ਕੁਝ ਪੁੱਛਣਾ ਹੋਵੇ ਤਾਂ ਪੁੱਛ ਸਕਦੇ ਹੋ। ਮੈਂ ਉਮੀਦ ਕਰਦੀ ਹਾਂ ਕਿ ਇਸੇ ਤਰ੍ਹਾਂ ਹੀ ਤੁਸੀਂ ਸਾਡੇ ਨਾਲ ਬਣੇ ਰਹੋਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ।